ਇੱਕ ਚੀਨੀ ਵਿਦਵਾਨ ਨੇ ਲਿਖਿਆ ਕਿ ਮੌਤ ਸਭ ਨੂੰ ਆਉਣੀ ਆ, ਪਰ ਕੁਝ ਲੋਕਾਂ ਦੀ ਮੌਤ ਪਰਬਤੋਂ ਭਾਰੀ ਹੁੰਦੀ ਆ ਤੇ ਕੁਝ ਲੋਕਾਂ ਦੀ ਮੌਤ ਕੱਖੋਂ ਹੌਲੀ ਹੁੰਦੀ ਆ। ਪਰਬਤੋਂ ਭਾਰੀ ਮਤਲਬ ਜੇ ਕੋਈ ਵੱਡਾ ਪਰਬਤ, ਵੱਡਾ ਪਹਾੜ ਡਿੱਗੇ ਤਾਂ ਧਰਤੀ ਹਿੱਲ ਜਾਂਦੀ ਆ। ਉਸੇ ਹੀ ਤਰ੍ਹਾਂ ਜੇ ਕੋਈ ਗੁਣੀ ਗਿਆਨੀ, ਲੋਕਾਂ ਨਾਲ ਸਨੇਹ ਪਿਆਰ ਕਰਨ ਵਾਲਾ ਵਿਅਕਤੀ, ਜਿਹੜਾ ਲੋਕਾਂ ਦਾ ਸਹਾਰਾ ਹੋਵੇ, ਲੋਕਾਂ ਵਾਸਤੇ ਕੰਮ ਕਰਦਾ ਹੋਵੇ, ਉਹਦੀ ਮੌਤ ਹੋਵੇ ਤਾਂ ਲੋਕ ਹਿੱਲ ਜਾਂਦੇ ਨੇ, ਲੋਕਾਂ ਨੂੰ ਵੱਡਾ ਘਾਟਾ ਮਹਿਸੂਸ ਹੁੰਦਾ, ਬਹੁਤ ਦਰਦ ਵਿੱਚ ਚਲੇ ਜਾਂਦੇ ਨੇ ਲੋਕ ਉਸ ਵਿਅਕਤੀ ਦੀ ਮੌਤ ਨਾਲ। ਪਰ ਕੁਝ ਲੋਕ ਉਹਨਾਂ ਦੀ ਮੌਤ ਕੱਖੋਂ ਹੌਲੀ ਹੁੰਦੀ ਆ ਕਿ ਜਦੋਂ ਉਹ ਮਰਦੇ ਨੇ ਤਾਂ ਕਈ ਲੋਕ ਇਹ ਕਹਿੰਦੇ ਨੇ, ਚਲੋ ਚੰਗਾ ਹੋਇਆ ਇਸ ਵਿਅਕਤੀ ਦੀ ਮੌਤ ਹੋਈ, ਇਹਨੇ ਗੰਦ ਹੀ ਪਾਇਆ ਹੋਇਆ ਸੀ, ਤੇ ਉਹ ਵਿਅਕਤੀ ਦੀ ਮੌਤ ਫਿਰ ਕੱਖੋਂ ਹੌਲੀ ਹੋ ਕੇ ਰਹਿ ਜਾਂਦੀ ਆ। ਅੱਜ ਇੱਕ ਕੁੜੀ ਜਿਹਨੂੰ ਕਈ ਇੰਸਟਾਗ੍ਰਾਮ ਕੁਈਨ ਲਿਖ ਰਹੇ ਨੇ, ਉਸ ਕੁੜੀ ਦੀ ਮੌਤ ਹੋਈ ਆ। ਤਾਂ ਜਦੋਂ ਉਸ ਕੁੜੀ ਦੀ ਮੌਤ ਹੋਈ ਆ, ਬੇਹੱਦ ਅਫਸੋਸ ਹੁੰਦਾ ਕਿ ਜਦੋਂ ਇੱਕ ਮਨੁੱਖ ਦੀ ਕੀਮਤੀ ਜ਼ਿੰਦਗੀ ਚਲੀ ਜਾਂਦੀ ਆ ਤਾਂ ਇਸ ਗੱਲ ਦਾ ਹਰ ਵਿਅਕਤੀ ਨੂੰ ਅਫਸੋਸ ਹੋਣਾ ਚਾਹੀਦਾ ਤੇ ਆਪਾਂ ਨੂੰ ਵੀ ਆ ਕਿ ਕਮਲ ਕੌਰ ਨਾਂ ਦੀ ਜਿਹੜੀ ਇੰਸਟਾਗ੍ਰਾਮ ਚਲਾਉਣ ਵਾਲੀ ਕੁੜੀ ਸੀ, ਉਹਦਾ ਕਤਲ ਹੋਇਆ ਦੱਸਿਆ ਜਾ ਰਿਹਾ, ਉਹਦੀ ਮੌਤ ਹੋਈ ਆ। ਤਾਂ ਅੱਜ ਜਿਹੜੇ ਕਮੈਂਟ ਉਸ ਕੁੜੀ ਦੀ ਮੌਤ ਦੇ ਥੱਲੇ ਆ ਰਹੇ ਆ, ਤਾਂ ਮੈਂ ਸੋਚ ਰਹੀ ਸੀ ਕਿ ਕਿੰਨੀ ਕੱਖੋਂ ਹੌਲੀ ਇਸ ਕੁੜੀ ਦੀ ਮੌਤ ਆ। ਲੋਕ ਲਿਖ ਰਹੇ ਆ ਕਿ ਚੰਗਾ ਹੋਇਆ ਗੰਦ ਸਾਫ਼ ਹੋ ਗਿਆ, ਭਾਵੇਂ ਕਿ ਕੁਝ ਲੋਕ ਵਿੱਚੋਂ ਇਹ ਵੀ ਕਹਿ ਰਹੇ ਆ ਕਿ ਮਨੁੱਖੀ ਜ਼ਿੰਦਗੀ ਕੀਮਤੀ ਆ, ਮਨੁੱਖੀ ਜ਼ਿੰਦਗੀ ਇਸ ਤਰ੍ਹਾਂ ਅਜਾਈਂ ਨਹੀਂ ਗਵਾਉਣੀ ਚਾਹੀ ਜਾਣੀ ਚਾਹੀਦੀ। ਪਰ ਇਸ ਕੁੜੀ ਨੇ ਗੰਦ ਹੀ ਬਹੁਤ ਪਾਇਆ ਹੋਇਆ ਸੀ, ਇੰਸਟਾਗ੍ਰਾਮ ਤੇ, ਸੋਸ਼ਲ ਮੀਡੀਆ ਤੇ ਗੰਦ ਪਰੋਸ ਰਹੇ ਸੀ। ਭਾਵੇਂ ਕਿ ਇਕੱਲੀ ਉਹ ਕੁੜੀ ਨਹੀਂ, ਕਈ ਹੋਰ ਕੁੜੀਆਂ ਨੇ, ਕੁਝ ਮੁੰਡੇ ਨੇ, ਕੁਝ ਜੋੜੇ ਨੇ ਜਿਹੜੇ ਤਰ੍ਹਾਂ ਤਰ੍ਹਾਂ ਦੀ ਅਸ਼ਲੀਲਤਾ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਫੈਲਾ ਰਹੇ ਨੇ। ਤਾਂ ਅੱਜ ਜਦੋਂ ਉਸ ਕੁੜੀ ਦੀ ਮੌਤ ਹੋਈ ਆ ਤਾਂ ਉਦੋਂ ਸੋਚਿਆ ਕਿ ਵਾਕਈ ਇਸ ਕੁੜੀ ਦੀ ਮੌਤ ਕੱਖੋਂ ਹੌਲੀ ਹੋ ਗਈ ਆ। ਪਰ ਬਹੁਤ ਅਫਸੋਸ ਹੁੰਦਾ ਕਿ ਜਦੋਂ ਸਾਡੀ ਨੌਜਵਾਨ ਪੀੜ੍ਹੀ ਆਧੁਨਿਕਤਾ ਦੇ ਨਾਂ ਤੇ, ਮਾਡਰਨਿਟੀ ਦੇ ਨਾਂ ਤੇ ਇਹੋ ਜਿਹਾ ਇਹੋ ਜਿਹੀ ਅਸ਼ਲੀਲਤਾ ਫੈਲਾਉਂਦੀ ਆ ਤੇ ਸੋਚੀਦਾ ਕਿ ਇਹ ਕਿੱਧਰ ਤੁਰ ਪਏ, ਕੀ ਇਹ ਆਧੁਨਿਕਤਾ, ਕੀ ਇਹ ਮਾਡਰਨ ਹੋਣਾ? ਜਿੱਤ ਜੇ ਆਧੁਨਿਕਤਾ ਦਾ ਤਾਂ ਊੜਾ ਵੀ ਸ਼ਾਇਦ ਇਹਨਾਂ ਲੋਕਾਂ ਨੂੰ ਨਹੀਂ ਪਤਾ। ਇਹ ਅਸ਼ਲੀਲਤਾ ਸਿੱਧੀ ਸਿੱਧੀ ਜਿਹੜੀ ਉਹ ਫੈਲਾ ਰਹੇ ਨੇ, ਪਰ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਬਹੁਤ ਜ਼ਿਆਦਾ ਆਧੁਨਿਕ ਹੋ ਗਏ, ਬੋਲਡ। ਅੱਜ ਕੱਲ੍ਹ ਇੱਕ ਸ਼ਬਦ ਬਹੁਤ ਆ ਕਿ ਮੈਂ ਬਹੁਤ ਬੋਲਡ ਆ, ਵਰਤਿਆ ਜਾਂਦਾ ਇਹ ਸ਼ਬਦ। ਜਿਵੇਂ ਅੱਜ ਕੱਲ੍ਹ ਜਿਹੜੀਆਂ ਗਲਤ ਪ੍ਰਵਿਰਤੀਆਂ ਮੁੰਡਿਆਂ ਦੇ ਵਿੱਚ ਸੀ, ਜਿਵੇਂ ਨਸ਼ਾ ਕਰਨਾ, ਸ਼ਰਾਬ ਪੀਣੀ, ਹੋਰ ਵੱਖ-ਵੱਖ ਤਰੀਕੇ, ਉਹੀ ਜਿਹੜਾ ਚੀਜ਼ਾਂ ਏ ਉਹ ਕੁੜੀਆਂ ਵੀ ਅਪਣਾਉਣ ਲੱਗ ਗਈਆਂ। ਹੋਣਾ ਤਾਂ ਇਹ ਚਾਹੀਦਾ ਸੀ ਕਿ ਜਿਹੜਾ ਕੁਛ ਗਲਤ ਮਰਦਾਂ ਦੇ ਵਿੱਚ ਆ, ਉਹਨਾਂ ਨੂੰ ਛੁਡਾਉਣਾ ਚਾਹੀਦਾ, ਉਹਨਾਂ ਨੂੰ ਇਸ ਜਿਹੜੀ ਅਲਾਮਤ ਆ ਉਹਦੇ ਤੋਂ ਦੂਰ ਕਰਨਾ ਚਾਹੀਦਾ। ਪਰ ਅੱਜ ਕੱਲ੍ਹ ਕੁਝ ਲੜਕੀਆਂ ਵੀ ਉਧਰ ਨੂੰ ਤੁਰ ਪਈਆਂ ਨੇ। ਉਹਨਾਂ ਨੂੰ ਵੀ ਐਂ ਲੱਗਦਾ ਕਿ ਜੇਕਰ ਅਸੀਂ ਪੈਗ ਲਾਉਂਦੇ ਹਾਂ, ਜੇਕਰ ਅਸੀਂ ਸ਼ਰਾਬ ਪੀਂਦੇ ਹਾਂ, ਜੇਕਰ ਅਸੀਂ ਸਿਗਰਟਾਂ ਪੀਂਦੇ ਹਾਂ ਤੇ ਸ਼ਾਇਦ ਅਸੀਂ ਬੋਲਡ ਹਾਂ, ਸ਼ਾਇਦ ਅਸੀਂ ਮਾਡਰਨ ਹਾਂ, ਜਦ ਕਿ ਇਹ ਗੱਲ ਬਿਲਕੁਲ ਗਲਤ ਆ। ਕੁੜੀਆਂ ਵੀ ਅੱਜ ਕੱਲ੍ਹ ਜਿਵੇਂ ਮੁੰਡੇ ਅਸ਼ਲੀਲ ਗਾਲਾਂ ਕੱਢਦੇ ਸੀ, ਅਸ਼ਲੀਲ ਕਈ ਵਾਰੀ ਸ਼ਬਦਾਵਲੀ ਵਰਤਦੇ ਸੀ, ਸਾਰੇ ਨਹੀਂ ਕੁਝ, ਤਾਂ ਕੁੜੀਆਂ ਨੂੰ ਵੀ ਐਂ ਲੱਗਦਾ ਕਿ ਜੇਕਰ ਅਸੀਂ ਗਾਲਾਂ ਕੱਢਦੀਆਂ ਮੁੰਡਿਆਂ ਦੀ ਤਰ੍ਹਾਂ, ਅਸ਼ਲੀਲ ਬੋਲਦੀਆਂ ਤੇ ਅਸੀਂ ਮਾਡਰਨ ਹੋ ਗਈਆਂ, ਪਤਾ ਨਹੀਂ ਅਸੀਂ ਮਤਲਬ ਮੁੰਡਿਆਂ ਦੀ ਤਰ੍ਹਾਂ ਬਣ ਗਈਆਂ, ਜਦ ਕਿ ਉਹ ਮੁੰਡਿਆਂ ਦੀ ਗਲਤ ਪ੍ਰਵਿਰਤੀ ਆ। ਤੇ ਜਿਹੜਾ ਕੁੜੀਆਂ ਵਿੱਚ ਮਤਲਬ ਸਾਊਪੁਣਾ ਸੀ, ਜਿਹੜਾ ਉਹ ਇਹੋ ਜਿਹਾ ਗੰਦੀ ਆਪਦੀ ਭਾਸ਼ਾ ਨਹੀਂ ਸੀ ਰੱਖਦੀਆਂ, ਜਾਂ ਜਿਹੜਾ ਉਹ ਸ਼ਰਾਬਾਂ ਵਰਗੇ ਨਸ਼ੇ ਦੀਆਂ ਅਲਾਮਤਾਂ ਤੋਂ ਦੂਰ ਸੀ, ਉਹ ਉਹਨਾਂ ਦਾ ਚੰਗਾ ਗੁਣ ਸੀ। ਸਗੋਂ ਮੁੰਡਿਆਂ ਨੂੰ ਇਹ ਗੁਣ ਕੁੜੀਆਂ ਤੋਂ ਗ੍ਰਹਿਣ ਕਰਨਾ ਚਾਹੀਦਾ ਸੀ। ਉਹ ਤਾਂ ਹਲੇ ਉਸ ਪੱਧਰ ਤੇ ਕੁੜੀਆਂ ਤੋਂ ਇਹ ਗੁਣ ਗ੍ਰਹਿਣ ਨਹੀਂ ਕਰ ਸਕੇ, ਬਲਕਿ ਕੁੜੀਆਂ ਜਿਹੜੀਆਂ ਹੈਗੀਆਂ ਆਧੁਨਿਕਤਾ ਦੇ ਨਾਂ ਤੇ, ਮਾਡਰਨਿਟੀ ਦੇ ਨਾਂ ਤੇ ਉਹਨਾਂ ਗਲਤ ਪ੍ਰਵਿਰਤੀਆਂ ਦਾ ਸ਼ਿਕਾਰ ਹੋ ਗਈਆਂ। ਤੇ ਉਹਨਾਂ ਦੇ ਵਿੱਚੋਂ ਹੀ ਇੱਕ ਕੁੜੀ ਸੀ ਇਹ ਕਮਲ ਕੌਰ, ਜਿਹੜਾ ਜਿਹਦਾ ਨਾਂ ਕੰਚਨ ਕੁਮਾਰੀ ਦੱਸਿਆ ਜਾ ਰਿਹਾ ਕਿ ਅਸਲੀ ਨਾਂ ਇਸ ਕੁੜੀ ਦਾ ਕੰਚਨ ਕੁਮਾਰੀ ਸੀ, ਪਰ ਸੋਸ਼ਲ ਮੀਡੀਆ ਤੇ ਇਹ ਕੁੜੀ ਕਮਲ ਕੌਰ ਦੇ ਨਾਂ ਤੇ ਮਸ਼ਹੂਰ ਸੀ। ਤੇ ਹੁਣ ਜੇ ਪਿੱਛੇ ਜੇ ਆ ਕੇ ਇਸ ਕੁੜੀ ਨੇ ਆਪਣੇ ਨਾਂ ਦੇ ਨਾਲ ਇੱਕ ਸ਼ਬਦ ਹੋਰ ਭਾਬੀ ਲਗਾ ਲਿਆ ਸੀ। ਤਾਂ ਇਹ ਕੁੜੀ ਲਗਾਤਾਰ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀ ਸੀ। ਅਸ਼ਲੀਲਤਾ ਲੋਕਾਂ ਦੁਆਰਾ ਕਿਹਾ ਜਾ ਰਿਹਾ ਕਿ ਫੈਲਾਈ ਜਾ ਰਹੀ ਸੀ। ਵਾਕਈ ਉਹ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਅਸ਼ਲੀਲ ਕਰਦੀ ਸੀ, ਉਹਦੀ ਐਕਟੀਵਿਟੀ ਇੱਦਾਂ ਦੀ ਸੀ, ਤਾਂ ਉਹਦਾ ਕਈ ਵਾਰ ਵਿਰੋਧ ਵੀ ਹੋਇਆ। ਲੋਕ ਵੱਖ-ਵੱਖ ਸਮੇਂ ਉਹਦਾ ਵਿਰੋਧ ਵੀ ਕਰਦੇ ਰਹੇ। ਲਗਾਤਾਰ ਉਹ ਇਸ ਤਰ੍ਹਾਂ ਵਿਵਾਦਾਂ ਦੇ ਵਿੱਚ ਰਹੀ। ਇਹ ਵੀ ਦੱਸਿਆ ਜਾ ਰਿਹਾ ਕਿ ਉਹਨੂੰ ਸ਼ਾਇਦ ਕਿਸੇ ਨੇ ਧਮਕੀਆਂ ਵੀ ਦਿੱਤੀਆਂ। ਤਾਂ ਹੁਣ ਉਸ ਕੁੜੀ ਦਾ ਕਤਲ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਉਸ ਕੁੜੀ ਨੂੰ ਮੌਤ ਦੇ ਘਾਟ ਉਤਾਰ ਕੇ ਗੱਡੀ ਦੇ ਵਿੱਚ ਬੰਦ ਕਰਕੇ ਉਹਦੀ ਲਾਸ਼ ਨੂੰ ਬਠਿੰਡਾ ਦੇ ਆਦੇਸ਼ ਜਿਹੜੀ ਯੂਨੀਵਰਸਿਟੀ ਆ, ਆਦੇਸ਼ ਯੂਨੀਵਰਸਿਟੀ ਦੇ ਜਿਹੜਾ ਪਾਰਕਿੰਗ ਸੀ, ਉਹਦੇ ਵਿੱਚ ਉਸ ਕੁੜੀ ਦੀ ਲਾਸ਼ ਮਿਲੀ ਆ। ਗੱਡੀ ਦੇ ਅੰਦਰ ਦੱਸਿਆ ਜਾ ਰਿਹਾ ਕਿ ਉਸ ਕੁੜੀ ਦੀ ਜਿਹੜੀ ਲਾਸ਼ ਆ ਉਹ ਦੋ ਤਿੰਨ ਦਿਨ ਪੁਰਾਣੀ ਸੀ। ਜਦੋਂ ਪਤਾ ਲੱਗਾ, ਲੋਕਾਂ ਨੂੰ ਪਤਾ ਲੱਗਾ ਉਦੋਂ ਜਦੋਂ ਉਸ ਗੱਡੀ ਦੇ ਵਿੱਚੋਂ ਬਦਬੂ ਆਉਣ ਲੱਗ ਗਈ, ਲਾਸ਼ ਦੀ ਜਿਹੜੀ ਸਮੈਲ ਸੀ ਉਹ ਆਉਣ ਲੱਗ ਗਈ, ਤਾਂ ਫਿਰ ਉਸ ਕੁੜੀ ਦੀ ਮੌਤ ਦਾ ਪਤਾ ਲੱਗਾ। ਜਦੋਂ ਇਨਵੈਸਟੀਗੇਸ਼ਨ ਹੋਈ ਆ ਤਾਂ ਪਤਾ ਲੱਗਾ ਕਿ ਇਹ ਕਮਲ ਕੌਰ ਦੀ ਲਾਸ਼ ਆ। ਤਾਂ ਫਿਰ ਉਸ ਲਾਸ਼ ਨੂੰ ਪੁਲਿਸ ਨੇ ਪੋਸਟਮਾਰਟਮ ਵਾਸਤੇ ਭੇਜ ਦਿੱਤਾ ਤੇ ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਆ। ਪਰ ਗੱਲ ਇਹ ਆ ਦੋਸਤੋ ਕਿ ਜੇਕਰ ਤੁਸੀਂ ਵਾਕਈ ਆਧੁਨਿਕ ਹੋਣਾ ਚਾਹੁੰਦੇ ਹੋ, ਜੇਕਰ ਤੁਸੀਂ ਕਹਿੰਦੇ ਹੋ ਕਿ ਅਸੀਂ ਮਾਡਰਨ ਸੋਚ ਰੱਖਣੀ ਆ, ਤਾਂ ਯੂਰਪੀਅਨ ਲੋਕਾਂ ਵਾਂਗੂ ਰੱਖਣੀ ਚਾਹੀਦੀ ਆ। ਜਿਵੇਂ ਉਹ ਲੋਕ ਉਹ ਲੋਕ ਅਸ਼ਲੀਲ ਨਹੀਂ, ਉਹ ਲੋਕ ਮਾਡਰਨ ਹੈਗੇ ਆ, ਆਧੁਨਿਕ ਹੈਗੇ ਆ। ਆਧੁਨਿਕਤਾ ਤਾਂ ਵੈਸੇ ਜਿਹੜੀ ਆਧੁਨਿਕਤਾ ਉਹ ਸਮਾਜਿਕ, ਆਰਥਿਕ, ਰਾਜਨੀਤਿਕ ਹਰ ਮਤਲਬ ਕਿ ਹਰ ਵਿਚਾਰ ਦੇ ਵਿੱਚ ਆਪਣੇ ਵਿੱਚ ਲਾਗੂ ਹੁੰਦੀ ਆ ਆਧੁਨਿਕ ਸੋਚ। ਜ਼ਿੰਦਗੀ ਜੀਓ ਤੇ ਦੂਸਰਿਆਂ ਨੂੰ ਜ਼ਿੰਦਗੀ ਜਿਉਣ ਦਿਓ। ਜਿਹੜੀ ਅਗਾਂਹ ਵਧੂ ਸੋਚ ਆ, ਉਹ ਕਹਿੰਦੀ ਆ ਕਿ ਤੁਸੀਂ ਐਵੇਂ ਕਿਸੇ ਦੀ ਜ਼ਿੰਦਗੀ ਵਿੱਚ ਨਾ ਝਾਕੋ, ਕਿਸੇ ਨੂੰ ਕਿਸੇ ਨਾਲ ਫਾਲਤੂ ਗੱਲਾਂ ਨਾ ਕਰੋ ਕਿਸੇ ਦੀ ਜ਼ਿੰਦਗੀ ਵਿੱਚ ਝਾਕ ਝਾਕ ਕੇ। ਅਸੀਂ ਨਿੱਕੀ ਨਿੱਕੀ ਗੱਲ ਤੇ ਦੂਜਿਆਂ ਦੀ ਜ਼ਿੰਦਗੀ ਵਿੱਚ ਝਾਕਦੇ ਹਾਂ, ਉਹਨਾਂ ਦੇ ਵਿੱਚ ਇੰਟਰਫੇਅਰ ਕਰਦੇ ਹਾਂ। ਉਹ ਕਹਿੰਦੇ ਖੁਦ ਦੀ ਜ਼ਿੰਦਗੀ ਜੀਓ ਤੇ ਦੂਸਰਿਆਂ ਨੂੰ ਜ਼ਿੰਦਗੀ ਜੀਣ ਦਿਓ। ਇਕੱਲੇ ਇੱਥੇ ਹੀ ਨਹੀਂ, ਜੇ ਰਾਜਨੀਤਿਕ ਪੱਧਰ ਤੇ ਦੇਖੀਏ ਤਾਂ ਉਹਨਾਂ ਦੀ ਜਿਹੜੀ ਰਾਜਨੀਤਿਕ ਸੋਚ ਆ, ਉਹ ਵੀ ਆਪਣੇ ਤੋਂ ਕਿਤੇ ਉੱਪਰ ਉੱਠੀ ਹੋਈ ਆ। ਜੇਕਰ ਧਾਰਮਿਕ ਪੱਧਰ ਤੇ ਸੋਚੀਏ ਤਾਂ ਧਾਰਮਿਕ ਪੱਧਰ ਤੇ ਵੀ ਉਹ ਆਪਣੀਆਂ ਕੋਈ ਵੀ ਗੱਲਾਂ ਕਿਸੇ ਤੇ ਠੋਸਦੇ ਨਹੀਂ, ਬਲਕਿ ਦੂਜੇ ਦੀ ਆਜ਼ਾਦੀ ਦਾ ਸਤਿਕਾਰ ਕਰਦੇ ਆ। ਤਾਂ ਹਰ ਪੱਧਰ ਵਿੱਚ ਜਿਹੜੀ ਆਧੁਨਿਕ ਸੋਚ ਉਹਨਾਂ ਦੀ ਝਲਕਦੀ ਆ। ਪਰ ਸਾਡੇ ਲੋਕ ਆਧੁਨਿਕ ਸੋਚ ਜਿਹੜੀ ਸਾਡੇ ਕੁਝ ਕੁ ਨੌਜਵਾਨ ਇੱਦਾਂ ਦੇ ਆ ਜਿਨ੍ਹਾਂ ਨੇ ਇੰਸਟਾਗ੍ਰਾਮ ਤੇ ਮੁੰਡੇ ਕੁੜੀਆਂ ਨੇ ਗੰਦ ਪਾਇਆ ਹੋਇਆ, ਤਾਂ ਉਹ ਸਮਝਦੇ ਨੇ ਕਿ ਸ਼ਾਇਦ ਅਸ਼ਲੀਲਤਾ ਫੈਲਾਉਣਾ ਹੀ ਆਧੁਨਿਕ ਸੋਚ ਆ, ਜਿਸਮ ਦਿਖਾਉਣਾ ਹੀ, ਲੜਕੀਆਂ ਨੂੰ ਵੀ ਲੱਗਦਾ ਕਿ ਜਿਸਮ ਦਿਖਾਉਣਾ ਹੀ ਸ਼ਾਇਦ ਆਧੁਨਿਕ ਸੋਚ ਆ। ਜੇਕਰ ਅਸੀਂ ਥੋੜ੍ਹਾ ਪੇਟ ਦਿਖਾ ਲਾਂਗੇ, ਜੇਕਰ ਅਸੀਂ ਡੀਪ ਗਲੇ ਪਾ ਕੇ ਗਲਾ ਦਿਖਾ ਲਾਂਗੇ ਆਪਦਾ, ਹੈ ਨਾ, ਜੇ ਹੋਰ ਅੰਗਾਂ ਦੀ ਪ੍ਰਦਰਸ਼ਨੀ ਕਰ ਲਾਂਗੇ ਜਾਂ ਪਤਲੇ ਪਤਲੇ ਕੱਪੜੇ ਪਾ ਕੇ ਉਹਨਾਂ ਵਿੱਚ ਦੀ ਅੰਗ ਦਿਖਾ ਲਾਂਗੇ, ਸ਼ਾਇਦ ਇਹੀ ਆਧੁਨਿਕ ਸੋਚ ਆ। ਤਾਂ ਇਹ ਆਧੁਨਿਕ ਸੋਚ ਕਦੇ ਵੀ ਨਹੀਂ, ਇਹ ਸਿਰਫ ਅਸ਼ਲੀਲਤਾ ਤੇ ਇਹ ਇਸੇ ਹੀ ਜਿਹੜੀ ਸੋਚ ਦਾ ਸ਼ਿਕਾਰ ਆ ਇਹ ਕੁੜੀ ਹੋਈ ਕਮਲ ਕੌਰ। ਤੇ ਅੱਜ ਜਦੋਂ ਕਮਲ ਕੌਰ ਦੀ ਮੌਤ ਹੋਈ ਆ, ਮੌਤ ਦਾ ਲੋਕਾਂ ਦੇ ਵਿੱਚ ਪਤਾ ਲੱਗਾ ਤਾਂ ਬੇਹੱਦ ਅਫਸੋਸ ਵੀ ਹੋਇਆ ਤੇ ਨਾਲ ਨਾਲ ਇਹ ਵੀ ਸੋਚਣ ਵਾਸਤੇ ਮਜਬੂਰ ਹੋਏ ਆ। ਜਦੋਂ ਲੋਕਾਂ ਦੇ ਕਮੈਂਟ ਪੜ੍ਹੇ ਆ ਤਾਂ ਲਗਭਗ ਲੋਕਾਂ ਨੇ ਕਮੈਂਟ ਕੀਤੇ, ਬਹੁਤ ਥੋੜ੍ਹੇ ਹੋਣਗੇ ਜਿਨ੍ਹਾਂ ਨੇ ਇਹ ਕਿਹਾ ਕਿ ਬਹੁਤ ਮਾੜਾ ਹੋਇਆ, ਨਹੀਂ ਤਾਂ ਲਗਭਗ ਲੋਕਾਂ ਨੇ ਇਹੀ ਗੱਲ ਕਹੀ ਆ ਕਿ ਇੰਨੇ ਵੱਡੇ ਪੱਧਰ ਤੇ ਇਸ ਕੁੜੀ ਦਾ ਗੰਦ ਪਾਇਆ ਹੋਇਆ ਸੀ, ਚਲੋ ਚੰਗਾ ਹੋਇਆ ਕਿਸੇ ਨੇ ਪੁੰਨ ਖੱਟ ਲਿਆ, ਪਤਾ ਨਹੀਂ ਕਿਹਦੇ ਹਿੱਸੇ ਇਹ ਪੁੰਨ ਆਇਆ ਹੋਣਾ ਅੱਜ ਉਸ ਕੁੜੀ ਨੂੰ ਜਿਹਨੇ ਮੌਤ ਦੇ ਘਾਟ ਉਤਾਰਿਆ।
ਤਾਂ ਸੋਚਿਆ ਕਿ ਕਿੰਨੀ ਕੱਖੋਂ ਹੌਲੀ ਮੌਤ ਇਸ ਕੁੜੀ ਦੀ ਹੋਈ ਆ। ਇੱਕ ਮਨੁੱਖੀ ਜ਼ਿੰਦਗੀ, ਇੱਕ ਕੀਮਤੀ ਜ਼ਿੰਦਗੀ ਇਸ ਜਹਾਨ ਤੋਂ ਚਲੀ ਗਈ, ਪਰ ਜਿਹੜੀ ਉਹ ਕੁੜੀ ਆ ਉਹਨੇ ਆਪਦੀ ਜ਼ਿੰਦਗੀ ਨੂੰ ਕੱਖੋਂ ਹੌਲੇ ਕਰ ਲਿਆ ਸੀ। ਬਹੁਤ ਅਫਸੋਸ ਹੁੰਦਾ ਸਾਡੇ ਮੁੰਡੇ ਕੁੜੀਆਂ ਦਾ ਇਹ ਹਾਲ ਦੇਖ ਕੇ। ਇੰਸਟਾਗ੍ਰਾਮ ਤੇ ਜਾਂ ਵੱਖ-ਵੱਖ ਸੋਸ਼ਲ ਮੀਡੀਆ ਤੇ ਜਦੋਂ ਮੁੰਡੇ ਕੁੜੀਆਂ ਦੀਆਂ ਇੱਦਾਂ ਦੀਆਂ ਐਕਟੀਵਿਟੀਆਂ ਵੇਖੀ ਦੀਆਂ ਤਾਂ ਬਹੁਤ ਅਫਸੋਸ ਹੁੰਦਾ ਕਿ ਸਾਡਾ ਇੰਨਾ ਮਹਾਨ ਵਿਰਸਾ, ਸਾਨੂੰ ਸੇਧ ਲੈਣੀ ਚਾਹੀਦੀ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ, ਉਹਨਾਂ ਦੇ ਚਾਰ ਸਾਹਿਬਜ਼ਾਦਿਆਂ ਤੋਂ, ਸ਼ਹੀਦ ਕਰਤਾਰ ਸਿੰਘ ਸਰਾਭਾ ਤੋਂ, ਭਗਤ ਸਿੰਘ, ਸ਼ਹੀਦ ਭਗਤ ਸਿੰਘ ਤੋਂ। ਮੁੰਡਿਆਂ ਨੂੰ, ਕੁੜੀਆਂ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਸੀ ਤੇ ਨਾਲ ਨਾਲ ਸਾਡੇ ਮਾਈ ਭਾਗੋ ਹੋਏ ਨੇ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਸੀ, ਗਦਰੀ ਗੁਲਾਬ ਕੌਰ ਹੋਏ ਨੇ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਸੀ, ਦੁਰਗਾ ਭਾਬੀ ਹੋਏ ਨੇ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਸੀ। ਤੇ ਨਾਲ ਨਾਲ ਜਿਵੇਂ ਸੁਨੀਤਾ ਵਿਲੀਅਮ ਆ, ਕਲਪਨਾ ਚਾਵਲਾ ਏ ਤੇ ਹੋਰ ਕਿੰਨੀਆਂ ਮਹਾਨ ਔਰਤਾਂ ਹੋਈਆਂ ਨੇ, ਉਹਨਾਂ ਤੋਂ ਸੇਧ ਲੈਣੀ ਚਾਹੀਦੀ ਸੀ। ਸਾਡਾ ਤਾਂ ਕਿੰਨਾ ਮਹਾਨ ਵਿਰਸਾ, ਪਰ ਅਫਸੋਸ ਉਦੋਂ ਹੁੰਦਾ ਕਿ ਜਦੋਂ ਅਸਲੀ ਹੀਰੋ ਜਿਹੜੇ ਹੈਗੇ ਆ ਉਹਨਾਂ ਨੂੰ ਛੱਡ ਕੇ ਸਾਡੇ ਲੋਕ ਜਿਹੜੇ ਨਕਲੀ ਹੀਰੋ ਆ, ਫਿਲਮਾਂ ਵਾਲੇ ਆ, ਫਿਲਮੀ ਕਲਾਕਾਰ ਆ, ਆ ਗੀਤਾਂ ਵਾਲੇ ਆ, ਉਹਨਾਂ ਨੂੰ ਆਪਦੇ ਹੀਰੋ ਮੰਨ ਕੇ ਉਹਨਾਂ ਤੋਂ ਸੇਧ ਲੈਂਦੇ ਆ ਤੇ ਫੇਰ ਵੱਖ-ਵੱਖ ਤਰ੍ਹਾਂ ਦੀ ਜਿਹੜੀ ਅਸ਼ਲੀਲਤਾ ਉਹਨਾਂ ਨੂੰ ਦੇਖ ਦੇਖ ਕੇ ਫੈਲਾਈ ਜਾਂਦੀ ਆ। ਤਾਂ ਫਿਰ ਬਹੁਤ ਅਫਸੋਸ ਹੁੰਦਾ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕਿੱਧਰ ਨੂੰ ਤੁਰ ਪਈ, ਉਹਨਾਂ ਨੇ ਸੇਧ ਕੀਹਤੋਂ ਲੈਣੀ ਸੀ, ਅਸਲੀ ਹੀਰੋ ਹੈ ਕੌਣ ਸੀ ਤੇ ਉਹ ਅਸਲੀ ਹੀਰੋ ਮੰਨ ਕਿਹਨੂੰ ਰਹੇ ਆ। ਉਹ ਫਿਲਮੀ ਕਲਾਕਾਰ, ਗੀਤਾਂ ਵਾਲੇ ਜਿਹੜੇ ਨਕਲੀ ਨੇ, ਨਕਲੀ ਹੀਰੋ ਨੇ, ਜਿਹੜੇ ਨਕਲ ਕਰਦੇ ਨੇ, ਉਹਨਾਂ ਨੂੰ ਅਸਲੀ ਸਮਝ ਕੇ ਉਹਨਾਂ ਤੋਂ ਉਹ ਸੇਧ ਲੈ ਰਹੇ ਨੇ ਤੇ ਜਿਨ੍ਹਾਂ ਤੋਂ ਸੇਧ ਲੈਣੀ ਚਾਹੀਦੀ ਸੀ ਉਹਨਾਂ ਦੇ ਤਾਂ ਖੈਰ ਉਹਨਾਂ ਨੂੰ ਨਾਂ ਵੀ ਨਹੀਂ ਪਤਾ, ਉਹਨਾਂ ਨੂੰ ਤਾਂ ਉਹਨਾਂ ਦੀਆਂ ਕੁਰਬਾਨੀਆਂ ਵੀ ਨਹੀਂ ਪਤਾ ਕਿ ਉਹਨਾਂ ਨੇ ਕੀ ਕੀ ਕੁਰਬਾਨੀਆਂ ਕੀਤੀਆਂ। ਤਾਂ ਫਿਰ ਬਹੁਤ ਅਫਸੋਸ ਹੁੰਦਾ। ਤੇ ਜੇਕਰ ਕਦੇ ਇਹ ਗੱਲ ਕੀਤੀ ਜਾਵੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਦੇ ਨਾਲ ਤਾਂ ਫਿਰ ਉਹ ਗਲ ਪੈਣ ਨੂੰ ਆਉਂਦੇ ਆ। ਪਰ ਹਾਲ ਇਹ ਹੋ ਗਿਆ ਕਿ ਜਿਵੇਂ ਅੱਜ ਇਹ ਕਮਲ ਕੌਰ ਦੀ ਜ਼ਿੰਦਗੀ ਵਿਅਰਥ ਗਈ ਆ, ਜਿਵੇਂ ਉਹਦੀ ਉਹਨੂੰ ਮੌਤ ਦੇ ਘਾਟ ਉਤਾਰ ਕੇ ਕਿਸੇ ਨੇ ਸੁੱਟ ਦਿੱਤਾ ਤੇ ਫਿਰ ਜਦੋਂ ਉਹ ਮਰੀ ਆ ਤਾਂ ਲੋਕਾਂ ਨੇ ਕਿੱਥੇ ਤਾਂ ਇਹ ਕਹਿਣਾ ਸੀ ਕਿ ਇੱਕ ਨੌਜਵਾਨ ਧੀ ਦਾ ਕਤਲ ਹੋਇਆ, ਕਿਹੜੇ ਕਾਰਨ ਹੋਇਆ, ਅਫਸੋਸ ਪ੍ਰਗਟ ਕਰਨੇ ਸੀ, ਤੇ ਕਿੱਥੇ ਅੱਜ ਲੋਕ ਇਹ ਬੋਲ ਰਹੇ ਨੇ ਕਿ ਚਲੋ ਚੰਗਾ ਹੋਇਆ, ਗੰਦ ਸਾਫ਼ ਹੋ ਗਿਆ, ਇੱਕ ਮਨੁੱਖੀ ਜ਼ਿੰਦਗੀ ਗਈ, ਇੱਕ ਮਨੁੱਖੀ ਜਾਨ ਗਈ, ਪਰ ਫਿਰ ਵੀ ਜੋ ਕੁਛ ਉਹਨੇ ਫੈਲਾਇਆ। ਸੋ ਲੋਕਾਂ ਨੂੰ, ਬੱਚਿਆਂ ਨੂੰ ਅੱਜ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਆ ਕਿ ਜੇਕਰ ਜ਼ਿੰਦਗੀ ਜੀਣੀ ਆ ਤਾਂ ਪਰਬ ਤੋਂ ਭਾਰੀ ਜ਼ਿੰਦਗੀ ਜੀਣੀ ਚਾਹੀਦੀ ਆ। ਸਾਡੀ ਜਿਹੜੀ ਮੌਤ ਆ ਪਰਬ ਤੋਂ ਭਾਰੀ ਹੋਣੀ ਚਾਹੀਦੀ ਆ, ਤਾਂ ਕਿ ਸਾਡੀ ਮੌਤ ਤੇ ਸਾਰੇ ਲੋਕਾਂ ਨੂੰ ਦੇ ਲੋਕਾਂ ਨੂੰ ਫਖਰ ਹੋਵੇ ਤੇ ਲੋਕ ਅਫਸੋਸ ਕਰਨ, ਲੋਕਾਂ ਨੂੰ ਐਂ ਲੱਗੇ ਕਿ ਸਾਡੇ ਹੀ ਹਿੱਸੇ ਦਾ ਇੱਕ ਅੰਗ ਸਾਡੇ ਤੋਂ ਜੁਦਾ ਹੋ ਗਿਆ। ਇਹ ਨਾ ਹੋਵੇ ਕਿ ਸਾਡੀ ਮੌਤ ਖੰਭੋਂ ਹੌਲੀ ਬਣ ਕੇ ਰਹਿ ਜਾਵੇ। ਇਹ ਗੱਲ ਇੱਕ ਸਿੱਖਿਆ ਦੇਣ ਵਾਲੀ ਆ, ਇੱਥੋਂ ਸਿੱਖਣਾ ਚਾਹੀਦਾ ਇਸ ਘਟਨਾ ਤੋਂ, ਤੇ ਲੋਕਾਂ ਨੂੰ ਜ਼ਰੂਰ ਇਸ ਘਟਨਾ ਤੋਂ ਬੱਚਿਆਂ ਨੂੰ ਵੀ ਸਿੱਖਿਆ ਲੈਣੀ ਚਾਹੀਦੀ ਹੈ।